ਇਹ ਵਿਧਾਨ ਸਭਾ ਹਲਕਾ ਚੱਬੇਵਾਲ ਜ਼ੀਰੋ ਚੁਤਾਲੀ ਜਿਮਨੀ ਚੋਣ ਜਿਹੜੀ ਅੱਜ ਯਾਨੀ ਵੀਹ ਨਵੰਬਰ ਨੂੰ ਸ਼ੁਰੂ ਹੋ ਚੁੱਕੀ, ਸਵੇਰੇ ਸੱਤ ਵਜੇ ਤੋਂ ਹੀ ਚੋਣਾਂ ਜਿਹੜੀਆਂ ਇਹ ਜਾਰੀ ਨੇ। ਬਜ਼ੁਰਗ, ਮਹਿਲਾਵਾਂ ਅਤੇ ਨੌਜਵਾਨ ਜਿਹੜੇ ਆ ਉਹ ਵੋਟ ਪੋਲ ਕਰਨ ਲਈ ਆ ਰਹੇ ਨੇ। ਗੱਲਬਾਤ ਕਰਦੇ ਹਾਂ ਇਸ਼ਾਂਕ ਜੀ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਨ ਔਰ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਬੇਟੇ ਹਨ। ਸਰ, ਤੁਸੀਂ ਫੀਲਡ ਦੇ ਵਿੱਚ ਆਏ ਹੋ, ਲੋਕਾਂ ਨਾਲ ਮਿਲ ਰਹੇ ਹੋ, ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਅ, ਬਹੁਤ ਹੀ ਵਧੀਆ ਜੋ ਹੈ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਅ, ਬਹੁਤ ਹੀ ਪਿਆਰ ਅ, ਮਿਲ ਰਿਹਾ ਲੋਕਾਂ ਵੱਲੋਂ, ਇਸ ਕਰਕੇ ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਬਹੁਤ ਜ਼ਿਆਦਾ ਜੋ ਇਤਿਹਾਸਿਕ ਕੰਮ ਕੀਤੇ ਹਲਕੇ ਦੇ ਵਿੱਚ, ਤੇ ਸਿਰਫ ਉਹੀ ਨਹੀਂ, ਆਮ ਆਦਮੀ ਪਾਰਟੀ ਨੇ ਵੀ ਪੰਜਾਬ ਦੇ ਵਿੱਚ ਬਹੁਤ ਕੰਮ ਕੀਤੇ ਤੇ ਸਰਕਾਰ ਤੋਂ ਕਾਫੀ ਖੁਸ਼ ਨੇ ਲੋਕ, ਜੋ ਬਿਜਲੀ ਦੇ ਬਿੱਲ ਜਿਸ ਤਰ੍ਹਾਂ ਜ਼ੀਰੋ ਕੀਤੇ, ਟੋਲ ਪਲਾਜ਼ੇ ਬੰਦ ਕੀਤੇ, ਨਵੀਂ ਸਰਕਾਰੀ ਨੌਕਰੀਆਂ ਵੀ ਲੈ ਕੇ ਆਏ, ਤਾਂ ਉਹਦੇ ਨਾਲ ਅ, ਜੋ ਹੈ ਬਹੁਤ ਵਧੀਆ ਰਿਸਪੌਂਸ ਜੋ ਹੈ ਦੇਖਣ ਨੂੰ ਮਿਲ ਰਿਹਾ ਲੋਕਾਂ ਵੱਲੋਂ।
ਤੇ ਗੱਲ ਕਰਦੇ ਹਾਂ ਦੂਸਰੀਆਂ ਪਾਰਟੀ ਦੀ, ਜੇ ਆਪਾਂ ਗੱਲ ਕਰਦੇ ਹਾਂ ਕਾਂਗਰਸ ਦੀ, ਕਾਂਗਰਸ ਦੇ ਵੱਡੇ ਲੀਡਰਾਂ ਨੇ ਆ ਕੇ ਪ੍ਰਚਾਰ ਕੀਤਾ ਹੈ ਤੇ ਉਹਦਾ ਕਿੰਨਾ ਕੁ ਪ੍ਰਭਾਵ ਜਿਹੜਾ ਪਵੇਗਾ ਤੁਹਾਨੂੰ ਲੱਗਦਾ?
ਅ, ਜੋ ਦੇਖੋ ਲੋਕਤੰਤਰ ਦੇ ਵਿੱਚ ਹੱਕ ਹੈ ਇਲੈਕਸ਼ਨ ਲੜਨਾ, ਪ੍ਰਚਾਰ ਕਰਨਾ, ਪਰ ਮੈਂ ਸਮਝਦਾ ਕਿ ਅਸੀਂ ਜੋ ਹੈ ਦਿਨ ਰਾਤ ਇੱਕ ਕਰਕੇ ਜੋ ਮਿਹਨਤ ਕੀਤੀ ਹੈ ਤੇ ਉਸ ਦਾ ਸਾਨੂੰ ਜੋ ਹੈ ਫਲ ਉਹ ਵੀ ਜ਼ਰੂਰ ਮਿਲੇਗਾ, ਜਿਹਦੇ ਨਾਲ ਜੋ ਕਿ ਹੈ ਆਪਾਂ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤ ਹਾਸਿਲ ਕਰਾਂਗੇ।
ਜਿਹੜੀਆਂ ਮਹਿਲਾਵਾਂ ਨੇ, ਮਹਿਲਾਵਾਂ ਚਾਹੇ ਚੰਨੀ ਸਾਹਿਬ ਨੇ, ਉਹਨਾਂ ਨੇ ਹੁਣ ਕੋਈ ਬਿਆਨਬਾਜ਼ੀ ਕੀਤੀ ਹੈ, ਉਸ ਨੂੰ ਲੈ ਕੇ ਕਾਫੀ ਵਿਰੋਧ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੁਝ ਵਾਅਦਾ ਕੀਤਾ ਗਿਆ ਸੀ ਹਜ਼ਾਰ ਰੁਪਇਆ ਦੇਣ ਦਾ, ਉਹ ਵੀ ਜਿਹੜਾ ਹਜੇ ਤੱਕ ਨਹੀਂ ਪੂਰਾ ਕੀਤਾ ਗਿਆ। ਇਸ ਕਰਕੇ ਮਹਿਲਾਵਾਂ ਦੀ ਵੀ ਕੁਝ ਕਮੀ ਦੇਖਣ ਨੂੰ ਮਿਲ ਮਿਲ ਰਹੀ ਹੈ, ਕੀ ਸਵੇਰ ਕਰਕੇ ਜਾਂ ਵੈਸੇ ਹੀ ਮਤਲਬ ਇਹ ਦੇਖਣ ਨੂੰ ਮਿਲ ਰਿਹਾ?
ਅ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਮਹਿਲਾਵਾਂ ਬਹੁਤ ਭਾਰੀ ਅ, ਗਿਣਤੀ ਦੇ ਵਿੱਚ ਆ ਰਹੀਆਂ ਆ ਵੋਟ ਪਾਉਣ। ਇੱਥੇ ਵੀ ਜਿਸ ਤਰ੍ਹਾਂ ਆਪਾਂ ਚੱਬੇਵਾਲ ਦੇ ਅ, ਉੱਥੇ ਹੈਗੇ ਆ ਆਪਾਂ ਪੋਲਿੰਗ ਸਟੇਸ਼ਨ 'ਤੇ, ਉੱਥੇ ਵੀ ਬਹੁਤ ਜ਼ਿਆਦਾ ਜੋ ਹੈ ਅ, ਮਹਿਲਾਵਾਂ ਦੀ ਗਿਣਤੀ ਦੇਖਣ ਨੂੰ ਮਿਲ ਰਹੀ ਹੈ। ਤੇ ਇਸ, ਅ, ਮਹਿਲਾਵਾਂ ਸਾਡੀ ਜੋ ਮੀਟਿੰਗਸ ਨੇ ਜਾਂ ਕਿਤੇ ਇਕੱਠ ਹੁੰਦਾ, ਉੱਥੇ ਵੀ ਮਹਿਲਾਵਾਂ ਬਹੁਤ ਭਾਰੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਦੀਆਂ, ਕਿਉਂਕਿ ਮਹਿਲਾਵਾਂ ਦਾ ਬਹੁਤ ਸਤਿਕਾਰ ਕਰਦੇ ਆ ਤੇ ਸ਼ੁਰੂ ਤੋਂ ਵੀ ਉਹਨਾਂ ਦਾ ਬਹੁਤ ਸਤਿਕਾਰਯੋਗ ਤੇ ਅ, ਬਹੁਤ ਵਧੀਆ ਦੇਖਣ ਨੂੰ ਅ, ਲੱਗ ਅੱਛਾ ਲੱਗਦਾ ਹੈ, ਬਹੁਤ ਵਧੀਆ ਲੱਗਦਾ ਹੈ। ਤੇ ਉਹਨਾਂ ਦੇ ਲਈ ਮੈਂ ਇਹੀ ਕਹੂੰਗਾ ਕਿ ਸਿਰਫ small scale small scale industry ਵੀ ਜ਼ਰੂਰ ਲੈ ਕੇ ਆਵਾਂਗੇ, ਜਿਹਦੇ ਨਾਲ ਉਹਨਾਂ ਨੂੰ ਹੋਰ ਬਿਹਤਰ ਰੋਜ਼ਗਾਰ ਮਿਲੇਗਾ। ਜੇ ਪਿੰਡਾਂ ਵਿੱਚ ਸਿਲਾਈ ਸੈਂਟਰ ਦੀ ਜਾਂ ਹੋਰ ਕਿਸੇ ਚੀਜ਼ ਦੀ, ਬਿਊਟੀ ਪਾਰਲਰ ਦੀ ਜਿੱਥੇ ਉੱਥੇ ਲੋੜ ਹੈ, ਉਹ ਵੀ ਜ਼ਰੂਰ ਲੈ ਕੇ ਆਵਾਂਗੇ। ਅ, ਜੋ ਜੋ ਵੀ ਉਹਨਾਂ ਦੀ ਜਿਸ ਤਰ੍ਹਾਂ ਵੀ, ਕਿਉਂਕਿ ਸਾਰਿਆਂ ਦੇ ਆਪਣੇ ਆਪਣੇ ਜੋ ਹੈ ਅ, ਸ਼ੌਂਕ ਹੁੰਦੇ ਆ ਜਾਂ ਆਪਣਾ ਕੰਮ ਕਰਨ ਦਾ ਉਹ ਹੁੰਦਾ ਹੈ ਕਿ ਇੱਕ ਕਿਸ ਤਰੀਕੇ ਨਾਲ ਉਹਨਾਂ ਨੇ ਕੰਮ ਕਰਨਾ, ਉਸ ਹਿਸਾਬ ਦੇ ਨਾਲ ਹੀ ਉਹਨਾਂ ਨੂੰ ਸਹੂਲੀਅਤ ਦਿੱਤੀ ਜਾਵੇਗੀ ਤੇ ਤੇ ਉਹਨਾਂ ਦਾ ਜੋ ਹੈ ਹਜ਼ਾਰ ਹਜ਼ਾਰ ਰੁਪਇਆ ਵੀ ਬਹੁਤ ਜਲਦੀ ਜੋ ਹੈ ਆਉਣਾ ਸ਼ੁਰੂ ਹੋ ਜਾਏਗਾ।
ਦੂਸਰੇ ਜਿੰਨੇ ਵੀ ਉਮੀਦਵਾਰ ਆ, ਚਾਹੇ ਉਹ ਬੀਜੇਪੀ ਦੇ ਆ, ਬੀਜੇਪੀ ਦੇ ਉਹ ਕਿਉਂਕਿ ਪਹਿਲਾਂ ਕੈਬਨਿਟ ਮੰਤਰੀ ਵੀ ਦੋ ਵਾਰ ਰਹਿ ਚੁੱਕੇ, ਐਮਐਲਏ ਵੀ ਰਹਿ ਚੁੱਕੇ ਆ, ਔਰ ਜਿਹੜੇ ਅਹ, ਆਪਾਂ ਕਹਿ ਸਕਦੇ ਆ ਕਾਂਗਰਸ ਦੇ ਨੇ, ਉਹ ਵੀ ਪਹਿਲਾਂ ਸਾਂਸਦ ਦੀਆਂ ਚੋਣਾਂ ਲੜ ਚੁੱਕੇ ਨੇ, ਬਾਰ ਕੌਂਸਲ। ਤੁਸੀਂ ਨਵੇਂ ਫੀਲਡ ਦੇ ਵਿੱਚ ਹੋ, ਕਿੱਦਾਂ ਦਾ ਜਿਹੜਾ ਤੁਹਾਨੂੰ ਰਿਸਪੌਂਸ ਲੋਕਾਂ ਵੱਲੋਂ ਕਿੱਦਾਂ ਦਾ?
ਅ, ਬਹੁਤ ਵਧੀਆ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕੰਮ ਬਹੁਤ ਹੋਇਆ, ਪਾਰਟੀ ਵੱਲੋਂ ਬਹੁਤ ਉਤਸ਼ਾਹ ਹੈ। ਮੈਂ ਵੀ ਫੀਲਡ ਦੇ ਵਿੱਚ ਰਿਹਾ ਹਾਂ, ਡਾਕਟਰ ਰਾਜਕੁਮਾਰ ਜੀ ਦੇ ਨਾਲ ਰਿਹਾ, ਤਾਂ ਅ, ਜਾਣ ਪਹਿਚਾਣ ਹੈਗੀ ਹੈ, ਲੋਕਾਂ ਦੇ ਨਾਲ ਹੈਗੀ ਹੈ, ਪਹਿਚਾਣਦੇ ਹੈ ਕਿ ਹਾਂ ਚਲੋ ਅ, ਇਸ ਤਰ੍ਹਾਂ ਕਹਿੰਦੇ ਮੁੰਡਾ ਆਉਂਦਾ ਹੈ ਤੇ ਅ, ਕਿਉਂਕਿ ਜਾਂਦੇ ਰਹੇ ਹਾਂ, ਪਹਿਲਾਂ ਵੀ ਸੇਵਾ ਕਰਦੇ ਰਹੇ ਹਾਂ, ਬਹੁਤ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹਾਂ, ਤੇ ਇਸੇ ਤਰ੍ਹਾਂ ਹੀ ਹੁਣ ਇਹ ਹੈ ਕਿ ਇੱਕ ਵੱਡੇ ਪੱਧਰ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਉਹ ਸੇਵਾ ਵੀ ਜ਼ਰੂਰ ਕਰਾਂਗੇ।
ਚਲੋ ਦੇਖਦੇ ਹਾਂ ਕਿ ਕਿਉਂਕਿ ਡਾਕਟਰ ਸਾਹਿਬ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਇਹ ਗੱਲਬਾਤ ਕੀਤੀ ਹੈ, ਆਉਣ ਵਾਲਾ ਸਮਾਂ ਦੇਖਦੇ ਹਾਂ ਕਿਸ ਤਰਫ ਜਿਹੜਾ ਆ ਲੋਕਾਂ ਦਾ ਰੁਝਾਨ ਜਿਹੜਾ ਆ ਉਹ ਜਾਂਦਾ ਹੈ, ਕਿਉਂਕਿ ਫਿਲਹਾਲ ਜੇ ਸਵੇਰੇ ਸਵੇਰੇ ਤੇ ਤੁਹਾਨੂੰ ਦਿਖਾ ਰਹੇ ਹਾਂ ਵੀ ਸਵੇਰ ਦੀਆਂ ਤਸਵੀਰਾਂ, ਕੁਝ ਲੋਕ ਜਿਹੜੇ ਨੇ ਕੁਝ ਬਾਹਰ ਨਿਕਲ ਰਹੇ ਨੇ, ਫੀਲਡ ਦੇ ਵਿੱਚ ਆ ਰਹੇ ਨੇ, ਬਜ਼ੁਰਗ ਆ ਰਹੇ, ਮਹਿਲਾਵਾਂ ਆ ਰਹੀਆਂ, ਪਰ ਹਜੇ ਤੱਕ ਨੌਜਵਾਨ ਜਿਹੜੇ ਨੇ, ਨੌਜਵਾਨ ਜਿਹੜੀ ਇਹ ਕਹਿ ਸਕਦੇ ਬੜੀ ਵੱਡੀ ਤਾਦਾਦ ਦੇ ਵਿੱਚ ਵੋਟਾਂ ਜਿਹੜੀਆਂ ਨੌਜਵਾਨਾਂ ਦੀਆਂ ਨੇ ਉਹ ਹਜੇ ਘੱਟ ਦੇਖਣ ਨੂੰ ਮਿਲ ਰਹੀਆਂ ਹਨ। ਦੇਖਦੇ ਹਾਂ ਦਿਨ ਜਿਹੜਾ ਆ ਅੱਗੇ ਵੱਧ ਰਿਹਾ ਹੈ ਔਰ ਲੋਕਾਂ ਦਾ ਰੁਝਾਨ ਵੀ ਜਾਂ ਆਪਾਂ ਕਹਤੇ ਵੋਟਰ ਵੀ ਬੜੀ ਸੰਖਿਆ ਦੇ ਵਿੱਚ ਜਿਹੜੇ ਆ ਰਹੇ ਨੇ ਔਰ ਦੁ- ਦੁਪਹਿਰ ਤੱਕ ਪਤਾ ਚੱਲੇਗਾ ਕਿ ਕਿਸ ਪੱਖ ਜਿਹੜਾ ਆ ਉਹ ਠੀਕ ਬਹਿੰਦਾ ਹੈ। ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, ਹੁਸ਼ਿਆਰਪੁਰ ਚੱਬੇਵਾਲ ਤੋਂ Punjab Tak ਲਈ।